ਤੇ ਹੈਲੋ ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਵਾਗਤ ਹੈ। ਤੇ ਆਪਾਂ ਕਟਿੰਗ ਕਰਾ ਲਈ ਅੱਜ ਕਿੰਨੀ ਦੇਰ ਬਾਅਦ ਚੋਂ। ਤੇ ਅੱਜ ਆਪਾਂ ਬੈਠੇ ਹੋਏ ਆ ਦੁਕਾਨ ਤੇ ਬੈਠੇ ਹੋਏ ਆ। ਤੇ ਬਾਕੀ ਚੈੱਕ ਕਰਿਓ ਆਪਣਾ। ਤੇ ਗਾਇਜ਼, ਅੱਜ ਆਪਣੇ ਕੋਲ ਕੁਝ ਕਰਨੇ ਨੂੰ ਹੈ ਨਹੀਂ ਗਾ। ਆਪਾਂ ਬੈਠੇ ਦੁਕਾਨ ਤੇ ਬੈਠੇ ਆ ਤੇ ਕੁਝ ਵੀ ਕਰਨੇ ਨੂੰ ਹੈ ਨਹੀਂ ਗਾ। ਕਰਨੇ ਨੂੰ ਨਹੀਂ, ਯਾਨੀ ਕਿ ਬਲੌਗ ਬਣਾਉਣ ਦੇ ਵਿੱਚ ਕੁਝ ਨਹੀਂ ਹੈਗਾ। ਯਾਨੀ ਕਿ ਘੁੰਮਣ ਜਾ ਕੇ ਕਿਤੇ ਜਾ ਕੇ ਉੱਧਰ ਕਿਤੇ ਘੁੰਮਣ ਜਾਵਾਂਗੇ, ਸ਼ਾਇਦ ਸ਼ਨੀਵਾਰੀ ਜਾ ਕੇ ਐਤਵਾਰੀ ਘੁੰਮਣ ਜਾਵਾਂਗੇ ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ ਤੇ ਫਿਰ ਹੀ ਆ। ਤੇ ਗਾਇਜ਼, ਅੱਜ ਆਪਾਂ ਡਿਸਕਸ਼ਨ ਕਰਦੇ ਹਾਂ ਕਿ ਜੋ ਆਪਣੇ ਘਰਾਂ 'ਚ ਲੜਾਈ ਲੜੂਈ ਜਿਹੜੀ ਹੁੰਦੀ ਆ, ਜਾਂ ਕੋਈ ਕੰਮ ਕੁੰਮ ਤੋਂ ਜਾਂ ਕੋਈ ਦੁਕਾਨ ਤੋਂ ਦੁਖੀ ਆ, ਤੇ ਉਹ ਕਰ ਕੀ ਸਕਦਾ ਬੰਦਾ? ਉਹ ਕਰ ਸਕਦਾ ਚੁੱਪ ਕਰਕੇ ਸ਼ਾਂਤ ਹੋ ਕੇ ਬੈਠ ਜਾਵੇ ਇੱਕ ਜਗ੍ਹਾ ਦੇ ਉੱਤੇ, ਹੈਂ, ਤੇ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਤੇ ਇੱਕ ਲਾਈਟ ਦੇ ਉੱਤੇ ਧਿਆਨ ਧਰੇ, ਲਾਈਟ ਦੇ ਉੱਤੇ, ਜਿੱਦਾਂ ਕਿ ਆਪਾਂ ਨੂੰ ਦੱਸਦੇ ਹੀ ਆ, ਤੇ ਲਾਈਟ ਦੇ ਉੱਤੇ ਧਿਆਨ ਧਰੇ। ਫਿਰ ਜਿੱਦਾਂ ਕਿ ਉਹਦੇ ਕੋਲ ਇੱਕ ਮਨ ਦੀ ਸ਼ਾਂਤੀ ਆਊਗੀ, ਮਨ ਦੀ ਸ਼ਾਂਤੀ ਆਉਣ ਦੇ ਨਾਲ ਉਹਦਾ ਜਿਹੜਾ ਕੰਮ ਆ, ਕਾਰਜ ਆ, ਉਹ ਸਹੀ ਤਰੀਕੇ ਦੇ ਨਾਲ ਚੱਲੂਗਾ। ਤੇ ਸਾਡਾ ਡਿਸੀਜ਼ਨ ਤਾਂ ਇਹੀ ਆ, ਅਸੀਂ ਤਾਂ ਇਹੀ ਕੁ ਕਰਦੇ ਹੁੰਦੇ ਹਾਂ, ਯਾਨੀ ਕਿ ਜਦੋਂ ਕੋਈ ਕੰਮ ਨਹੀਂ ਬਣਦਾ ਉਦੋਂ ਇਹ ਕੰਮ ਕੀਤਾ ਜਾ ਸਕਦਾ ਕਿ ਜਦੋਂ ਤੁਹਾਡਾ ਮਨ ਸ਼ਾਂਤ ਹੋ ਗਿਆ, ਇਹਦਾ ਮਤਲਬ ਤੁਹਾਡੀ ਡਿਸੀਜ਼ਨ ਮੇਕਿੰਗ ਪਾਵਰ ਵੀ ਵੱਧ ਜਾਂਦੀ ਆ ਤੇ ਹੋਰ ਵੀ ਤੁਹਾਡੇ ਅੰਦਰ ਜਿਹੜੀਆਂ ਪਾਵਰਸ ਵਾ ਉਹ ਵੀ ਵੱਧ ਜਾਂਦੀਆਂ, ਯਾਨੀ ਕਿ ਗ੍ਰਹਿਣ ਕਿਸੇ ਵੀ ਚੀਜ਼ ਨੂੰ ਕੁਝ ਕਰਨ ਦੀ ਪਾਵਰ ਉਹ ਵੱਧ ਜਾਂਦੀ ਆ। ਤੇ ਗਾਇਸ, ਤੇ ਇੱਕ ਗੱਲ ਹੋਰ, ਤੇ ਘਰੇ ਨਾ ਬੈਠੋ, ਤੇ ਗਾਇਜ਼, ਆਪਾਂ ਤਾਂ ਬੈਠੇ ਹੋਏ ਆ ਦੁਕਾਨ ਤੇ। ਬਾਕੀ ਗਾਇਜ਼, ਆਪਾਂ ਨੂੰ ਜਿੰਨਾ ਪਤਾ ਸੀ ਦੱਸ ਦਿੱਤਾ, ਜਿੰਨੀ ਕੁ ਪਤਾ ਸੀ ਆਪਾਂ ਦੱਸ ਦਿੱਤਾ ਤੁਹਾਨੂੰ। ਤੇ ਆਪਾਂ ਤਾਂ ਫਿਲਹਾਲ ਆਪਾਂ ਵੀ ਦੁਕਾਨ ਤੇ ਬੈਠੇ ਆ, ਧੁੱਪੇ ਆ, ਧੁੱਪ ਜਾਣੀ ਕਿ ਗਰਮੀ ਆ ਹਜੇ, ਹਜੇ ਪ੍ਰੀ ਵਿੰਟਰ ਆਇਆ ਵਾ, ਹਜੇ ਥੋੜ੍ਹੀ ਜਿਹੀ ਗਰਮੀ ਹੈ, ਪਰ ਬਾਹਰ ਨਿਕਲ 'ਚ ਗਰਮੀ ਲੱਗਦੀ ਹਜੇ ਵੀ। ਇਹ 29 40, 29 30 ਟੈਂਪਰੇਚਰ ਹੈਗਾ ਹਜੇ। ਤੇ ਬਾਕੀ ਗਾਇਜ਼, ਲੜਾਈ ਲੜੂਈਆਂ ਨਾ ਕਰਿਆ ਕਰੋ, ਕੋਈ ਫਾਇਦਾ ਨਹੀਂ ਗਾ। ਤੇ ਘੁੰਮਣ ਘਾਮਣ ਵੀ ਘੱਟੇ ਜਾਇਆ ਕਰੋ, ਕਿਉਂਕਿ ਹੜ੍ਹ ਹੁੜ੍ਹ ਵੀ ਆਉਂਦੇ ਪਏ ਆ, ਬੱਦਲ ਬੁੱਦਲ ਵੀ ਫਟਦੇ ਪਏ ਆ। ਬਾਕੀ ਗਾਇਜ਼, ਰੰਗ ਵੀ ਆਪਣਾ ਗੋਰਾ ਹੋ ਗਿਆ ਕਹਿੰਦੇ। ਅੱਜ ਕੁਝ ਕਰਨੇ ਨੂੰ ਹੈ ਨਹੀਂ ਗਿਆ ਸੀਗਾ, ਮੈਂ ਕਿਹਾ ਅੱਜ ਇੱਦਾਂ ਵਲੋਗ ਬਣਾ ਲੈਂਦੇ ਆ। ਤੇ ਵਾਲ ਵੀ ਥੋੜ੍ਹੇ ਜਿਹੇ ਆਪਣੇ ਇੱਦਾਂ ਹੀ ਆ। ਤੇ ਗਾਇਜ਼, ਜੇ ਤੁਸੀਂ ਵੀ ਪਹਾੜਾਂ ਪਹੂੜਾਂ ਨੂੰ ਜਾਣਾ ਤੇ ਕੈਂਸਲ ਕਰ ਦਿਓ, ਪਹਾੜ ਥੱਲੇ ਆਉਣ ਡੇ ਆ, ਤੁਸੀਂ ਨਾ ਜਾਇਓ ਉੱਪਰ, ਨਹੀਂ ਤਾਂ ਤੁਸੀਂ ਵੀ ਪਹਾੜ ਦੇ ਨਾਲੇ ਥੱਲੇ ਆ ਜਾਣਾ। ਤੇ ਗਾਇਜ਼, ਹੋਰ ਤਾਂ ਕੁਝ ਹੈ ਨਹੀਂ ਗਾ। ਅੱਜ ਤਾਂ ਆਪਾਂ ਨੇ ਸਿਰਫ ਵੀਡੀਓ ਬਣਾਈਆਂ ਕੱਪੜਿਆਂ ਦੀਆਂ। ਵੀਡੀਓ ਬਣਾ ਕੇ ਹੁਣ ਮੈਂ ਬੈਠਾ ਹੋਇਆ ਸੀਗਾ ਤੇ ਆਪਣਾ ਕੰਮ ਕਰਦੇ ਪਏ ਆ, ਜੋ ਦੁਕਾਨ ਦੇ ਵਿੱਚ ਹੁੰਦਾ ਹੀ ਆ, ਦੁਕਾਨਦਾਰੀ ਦੇ ਵਿੱਚ ਉਹ ਕਰਦੇ ਪਏ ਆ। ਤੇ ਇੱਕ ਹੋਰ ਤੁਹਾਨੂੰ ਡਿਜ਼ਾਈਨ ਦਿਖਾਈਏ ਗਾਇਜ਼, ਜਿਹੜੇ ਮੈਂ ਲੈ ਕੇ ਆਇਆ ਕੱਲ੍ਹ, ਉਹ ਦਿਖਾਣੇ ਤੁਹਾਨੂੰ ਜਿਹੜੇ ਮੈਂ ਡਿਜ਼ਾਈਨ ਲੈ ਕੇ ਆਇਆ ਸੀ ਕੱਲ੍ਹ। ਤੁਹਾਨੂੰ ਜਾਣੀ ਕਿ ਇੰਨਾ ਸੋਹਣਾ ਡਿਜ਼ਾਈਨ ਲੱਗਣਾ ਨਾ, ਗੱਲਾਂ ਹੀ ਛੱਡ ਦਿਓ ਤੁਸੀਂ। ਗਾਇਸ, ਥੱਲੇ ਡਿੱਗ ਗਿਆ। ਆਹ ਡਿਜ਼ਾਈਨ ਆ, ਸਿਰਫ ਤੇ ਸਿਰਫ ਹੈਗਾ ਆ 550 ਦੇ ਵਿੱਚ, ਸਿਰਫ ਤੇ ਸਿਰਫ 550 ਦੇ ਵਿੱਚ ਆ ਇਹ। ਇਹ ਕਿੰਨਾ ਲੱਕ ਆ ਇਹਦਾ? 32 ਲੱਕ ਆ, 32 ਯਾਨੀ ਕਿ 32 ਜਿਹੜਾ ਹੁੰਦਾ 32 ਆ, 550 ਰੁਪਏ ਰੇਟ ਹੈ ਇਹਦਾ। ਸ਼ਹਿਰ ਦੇ ਵਿੱਚ ਤੁਹਾਨੂੰ ਪਤਾ 1100, 1200, ਕਈ ਵਿੱਚ ਲੋ ਕੁਆਲਿਟੀ ਵੇਚਦੇ ਆ 650, 650 ਤਾਂ ਨਹੀਂ ਵੇਚਦੇ, 750। ਆਪਣੀ ਤਾਂ ਕੁਆਲਿਟੀ ਹੈਗਾ, ਆਪਾਂ ਤਾਂ ਵੇਚੀ ਦੀ ਕੁਆਲਿਟੀ, ਜੇ ਨਾ ਕਿ ਬੰਦਾ ਇੱਕ ਵਾਰੀ ਲੈ ਜਾਵੇ ਤੇ ਸਾਡੀ ਦੁਕਾਨ ਚੇਤਾ ਰੱਖੇ ਕਿ ਹਾਂ ਬਈ ਦਾ ਮਾਰਵਲ ਕਲੋਥਸ 'ਤੇ ਆਏ ਸੀਗੇ ਤੇ ਆਪਾਂ ਦੇਖੀ ਆਇਓ। ਹੌਲੀ ਹੌਲੀ ਇਹ ਨਾਂ ਦਾ ਬ੍ਰੈਂਡ ਬਣਾ ਦੇਣਾ, ਬ੍ਰੈਂਡ ਹੌਲੀ ਹੌਲੀ ਕਰਾਂਗੇ ਗਾਇਸ। ਤੇ ਬਾਕੀ ਉਸ ਰੱਬ ਦੀ ਦੇਣ ਆ, ਬਾਕੀ ਉਹਨੇ ਕਰਨਾ ਜੋ ਵੀ ਕਰਨਾ, ਆਪਣੇ ਹੱਥ ਵੱਸ ਤਾਂ ਹੈ ਹੀ ਕੁਝ ਨਹੀਂ ਗਾ।
ਤੇ ਗਾਇਸ, ਤੁਹਾਨੂੰ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਂਦੇ ਆ, ਸ਼ਰਟ ਦਿਖਾਉਂਦੇ ਆ, ਜਿਹੜੀਆਂ ਸ਼ਰਟਾਂ ਲੈ ਕੇ ਆਏ ਆ। ਗਾਇਸ, ਉੱਠ ਕੇ ਜਾਣਾ ਪੈਣਾ, ਫੇਰ ਤੁਹਾਨੂੰ ਦਿਖਾਣਾ। ਗਾਇਸ, ਸ਼ਰਟ ਤੋਹਫਾ ਹੀ ਤੋਹਫਾ ਆ, ਇਹ ਤੋਹਫਾ ਆ, ਤੋਹਫਾ। ਚੈੱਕ ਕਰੋ, ਤੋਹਫਾ ਇਹ ਤੋਹਫਾ। ਕੱਢ ਕੇ ਦਿਖਾਣਾ ਮੈਂ ਤੁਹਾਨੂੰ, ਕੱਢ ਕੇ। ਗਾਇਸ, ਹੱਥ ਲਾਏ ਤੇ ਪਤਾ ਲੱਗਦਾ, ਪਤਾ। ਐਨ ਚੈੱਕ ਕਰੋ, ਤਸੱਲੀ ਨਾਲ ਚੈੱਕ ਕਰੋ, ਐਨ ਐਨ ਲੱਗਦੀ ਕਿ ਨਹੀਂ? ਗਾਇਸ, ਮੈਂ ਦੱਸਣਾ ਤਾਂ ਹੈ ਨਹੀਂ ਇਹ ਹੈ ਚੀਜ਼ ਕੀ ਹੈ, ਤੇ ਤੁਸੀਂ ਕੱਪੜਾ ਇੱਕ ਵਾਰੀ ਦੇਖਿਓ। ਨਿਗਾਹ ਤਾਂ ਆਉਣਾ ਨਹੀਂ, ਇੱਕ ਵਾਰੀ ਤੁਸੀਂ ਦੁਕਾਨ ਤੇ ਵਿਜ਼ਿਟ ਕਰਿਓ। ਪਿਆਰਾ ਜਿਹਾ, ਪਿਆਰਾ ਜਿਹਾ ਲੋਗੋ ਵੇਖੋ, ਲੋਗੋ। ਗਾਇਸ, ਜਿਹਨੇ ਖਰੀਦਣੀ ਆ ਉਹ ਆ ਸਕਦਾ ਆ। ਇਹ ਸ਼ਰਟ ਤਾਂ ਇੱਦਾਂ ਦੀ ਆ ਨਾ ਕਿ ਮਾੜਾ ਜਿਹਾ ਹੱਥ ਨੂੰ ਇੱਦਾਂ ਇੱਦਾਂ ਕਰੋ, ਪਤਾ ਲੱਗਦਾ ਸ਼ਰਟ ਦਾ। ਹੁਣ ਲਿਫਾਫੇ 'ਚ ਪਾ ਦਿੰਦੇ ਆ ਤੇ ਕੋਈ ਹੱਥ ਹੁੱਥ ਨਾ ਲਾ ਦੇ ਕੋਈ ਗਾਹਕ ਆ ਕੇ, ਜਾਣੀ ਕਿ ਕੋਈ ਚੋਂ ਚੂੰ ਨਾ ਲਾ ਦੇਵੇ ਕੋਈ, ਹਨਾ ਬਈ। ਆਪਾਂ ਨੇ ਕਰਤੀ ਆ ਪੈਕ ਤੇ ਰੱਖ ਦੇਣੀ ਉੱਥੇ। ਲਿਫਾਫੇ 'ਚ ਪਾਣੀ ਇਹ ਬਹੁਤ ਜ਼ਰੂਰੀ ਹੈ ਗਾਇਸ, ਕਿਉਂਕਿ ਇਹ ਥੋੜ੍ਹਾ ਫਿੱਕਾ ਰੰਗ ਆ ਨਾ, ਇਹਦਾ ਬਚਾਅ ਰੱਖਣਾ ਪੈਂਦਾ। ਤੇ ਗਾਇਸ, ਜੇ ਤੁਸੀਂ ਵੀ ਅਜੇ ਤੱਕ ਆਪਾਂ ਨਾਲ ਜੁੜੇ ਆ ਤੇ ਸਬਸਕ੍ਰਾਈਬ ਕਰ ਦਿਓ, ਤੁਹਾਡੀ ਬਹੁਤ ਮਿਹਰਬਾਨੀ। ਤੇ ਗਾਇਸ, ਤੇ ਜਿਹੜੇ ਗਾਇਸ ਹਜੇ ਵੀ ਕੱਪੜੇ ਹੋਰ ਦੁਕਾਨ ਤੋਂ ਲੈਂਦੇ ਆ ਇੰਨੇ ਇੰਨੇ ਮਹਿੰਗੇ ਕਿ ਤੁਸੀਂ ਗੱਲਾਂ ਛੱਡ ਦਿਓ, ਇੰਨੇ ਇੰਨੇ ਮਹਿੰਗੇ ਕੱਪੜੇ ਲੈਂਦੇ ਆ ਉਹ ਲੈ, ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਤਾਂ ਕਰੋ ਦਾ ਮਾਰਵਲ ਕਲੋਥਸ, ਪਿੰਡ ਕਾਹਮਾ, ਠੀਕ ਆ। ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਫਿਰ ਤੁਹਾਨੂੰ ਪਤਾ ਲੱਗ ਜਾਣਾ ਕਿ ਆਪਾਂ ਕੋਲ ਚੀਜ਼ ਕੀ ਆ, ਕਿ ਆਪਾਂ ਕੋਲ ਚੀਜ਼ ਕੀ ਆ, ਉਹ ਤੁਹਾਨੂੰ ਪਤਾ ਲੱਗ ਜਾਣਾ। ਤੇ ਬਾਕੀ ਗਾਇਸ ਕੁਛ ਨਹੀਂ ਗਾ, ਆਪਾਂ ਤਾਂ ਬੈਠੇ ਹੋਏ ਆਰਾਮ ਦੇ ਨਾਲ। ਤੇ ਗਾਇਸ, ਸਬਸਕ੍ਰਾਈਬਰ ਵਧਾ ਦੇ ਯਾਰ, ਸਬਸਕ੍ਰਾਈਬ ਨਹੀਂ ਹੋਣ ਡੇ ਯਾਰ, ਸਬਸਕ੍ਰਾਈਬ ਨਹੀਂ ਆਉਂਦੇ ਪਏ ਯਾਰ, ਕੀ ਕਹੀਏ, ਨਾ ਵਿਊ ਆਉਣ ਡੇ, ਨਾ ਵਿਊ ਆਉਂਦੇ ਪਏ ਆ ਯਾਰ।
ਆਪਾਂ ਨੇ ਵੀਡੀਓ ਪਾਈ ਜਾਣੀ ਆ, ਬਾਕੀ ਤੁਸੀਂ ਦੇਖੋ ਚਾਹੇ ਨਾ ਦੇਖੋ, ਹੈ ਕਿ ਨਹੀਂ? ਹੁਣ ਗਾਇਜ਼ ਆ ਬਲੌਗ ਦੇ ਵਿੱਚ ਨਾ ਤੁਸੀਂ ਕਮੈਂਟ ਕਰ ਦਿਓ, ਜੇ ਵਲੌਗ ਨਹੀਂ ਵਧੀਆ ਬਣਦਾ ਤੇ ਉਹਦਾ ਕਮੈਂਟ ਕਰ ਦਿਓ, ਨੋ ਲਿਖ ਦਿਓ, ਜੇ ਵਧੀਆ ਬਣਦਾ ਯੈਸ ਲਿਖ ਦਿਓ। ਤੇ ਜਿਹੜਾ ਹਜੇ ਤੱਕ ਆਪਣੇ ਨਾਲ ਜੁੜਿਓ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਗਾਇਜ਼, ਇੱਕ ਬਲੈਕ ਪੈਂਟ ਵੀ ਸੀਗੀ ਆਪਣੇ ਕੋਲ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। Black pant, black pant. ਤੋਹਫੇ ਆ, ਤੋਹਫੇ ਤੁਹਾਡੇ ਲਈ। ਇਹ ਤੋਹਫੇ ਨਹੀਂ ਮਿਲਣੇ ਸਾਨੂੰ ਕਿਤੇ ਹੁਣ। ਆਪਣਾ ਰੇਟ ਹੈਗਾ ਘੱਟ ਸਾਰਿਆਂ ਨਾਲ ਤੇ 550। ਮਿਲਣਾ ਨਹੀਂ ਉਹ ਕਿਤੇ। ਰੇਟ ਕਿੰਨਾ ਆ? 550। ਤੁਹਾਨੂੰ ਮਿਲਣਾ ਨਹੀਂ ਕਿਤੇ। ਇੱਥੇ ਬਹੁਤ ਦੂਰੋਂ ਦੂਰੋਂ ਆਉਂਦੇ ਆ। ਠੀਕ ਹੈ, ਜਿਹੜੇ ਵੀ ਨਹੀਂ ਆਉਂਦੇ ਆ, ਉਹ ਆਪਣੇ ਕੋਲ ਯਾਨੀ ਕਿ ਜਿਹੜੇ ਪਾਰਸਲ ਕਰਾਉਣੇ ਵਾਲੇ ਆ, ਉਹ ਆਪਣੇ ਕੋਲ ਪਾਰਸਲ ਵੀ ਕਰਾ ਸਕਦੇ ਆ। ਤੇ ਆਪ ਨੂੰ ਕਾਲ ਕਰ ਲੈਣ, 90411 70243 ਨੰਬਰ ਆ। ਆਪਾਂ ਨੂੰ ਕਾਲ ਕਰ ਦੇਣ ਕਿ ਆਪਾਂ ਪਾਰਸਲ ਕਰਾਉਣਾ ਵੀਰੇ, ਆਹ ਚੀਜ਼ਾਂ ਸਿਲੈਕਟ ਕਰਨੀਆਂ, ਉਹ ਸਿਲੈਕਟ ਕਰਕੇ ਉਹ ਆਪਣਾ ਪਾਰਸਲ ਮੰਗਾ ਸਕਦਾ ਘਰੇ ਬੈਠਾ ਹੋਇਆ। ਪਰ COD available ਨਹੀਂ ਹੈਗੀ ਕਿ ਤੁਹਾਨੂੰ ਪਹਿਲਾਂ ਦੇਣਾ ਪੈਣਾ, ਜਾਂ ਕਿ ਪੇਟੀਐਮ ਕਰਨਾ ਪੈਣਾ, ਸਕੈਨ ਕਰਕੇ ਜੋ ਵੀ ਹੁੰਦਾ ਹੁੰਦਾ ਉਹ ਪ੍ਰੋਸੈਸ ਕਰਨਾ ਪੈਣਾ। ਤੇ ਬਾਕੀ ਗਾਇਸ, ਤੇ ਚੈਨਲ ਨੂੰ ਸਬਸਕ੍ਰਾਈਬ ਬਿਨਾਂ ਕੀਤੇ ਨਾ ਜਾਇਓ, ਨਾ ਜਾਇਓ ਮੇਰਾ ਵੀਰ ਮੇਰਾ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ, ਫਿਰ ਗੱਲ ਨਹੀਂ ਬਣਨੀ। ਇੱਕ ਯਾਰ ਵਿਊ ਵਧਾ ਦਿਓ ਮੇਰਾ ਵੀਰ, YouTube ਵਾਲਿਆਂ ਨੂੰ ਬੇਨਤੀ ਹੈ ਕਿ ਯਾਰ ਵਿਊ ਵਧਾ ਦਿਓ, ਵਿਊ ਨਹੀਂ ਆਉਣ ਡੇ ਯਾਰ, ਇੱਧਰ ਹੌਸਲਾ ਟੁੱਟੀ ਜਾਂਦਾ ਸਾਡਾ। ਸਾਡਾ ਯਾਰ ਹੌਸਲਾ ਟੁੱਟੀ ਜਾਂਦਾ, ਵਿਊ ਨਹੀਂ ਆਉਣ ਡੇ, ਕਰੀਏ ਕੀ? ਸਾਰੇ ਕੰਮ ਵਰਤ ਕੇ ਦੇਖ ਲਏ, ਵਿਊ ਨਹੀਂ ਆਉਣ ਡੇ ਯਾਰ। ਠੀਕ ਹੈ, ਚੰਗਾ ਵੀ, ਮਿਲਦੇ ਆਪਾਂ ਅਗਲੇ ਵਲੌਗ ਦੇ ਅੰਦਰ। ਵਲੌਗ ਲੰਬਾ ਜ਼ਿਆਦਾ ਹੋ ਗਿਆ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆਪਾਂ ਅਗਲੇ ਵਲੌਗ ਦੇ ਅੰਦਰ। ਚੰਗਾ ਹੋਏ। ਤੋ ਹੈਲੋ ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਤੇ ਆਪਾਂ ਕਟਿੰਗ ਅੱਜ ਕਰਾ ਲਈ ਆ, ਦੇਖਿਓ ਤਾਂ ਸੋਹਣਾ ਲੱਗਣ ਡਿਆ।
ਸੋਹਣਾ ਤਾਂ ਲੱਗਦਾ ਹੀ ਆ ਮੈਂ। ਤੇ ਗਾਇਸ, ਅੱਜ ਆਪਣੇ ਕੋਲ ਕੁਝ ਕਰਨੇ ਨੂੰ ਤਾਂ ਹੈ ਨਹੀਂਗਾ, ਕਿਉਂਕਿ ਆਪਾਂ ਬੈਠੇ ਹੋਏ ਆ ਦੁਕਾਨ ਦੇ ਉੱਤੇ, ਦੁਕਾਨ ਤੇ ਬੈਠੇ ਹੋਏ ਆ ਤੇ।